ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਿਲੋ ਡਿੰਪੀ ਅਰਚਨ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡਾ ਕਮੈਨ ਦਾ ਕੰਮ ਨਿਬੜ ਚੁੱਕਿਆ ਜੀ ਤੇ ਭਗਤ ਹਾਂ ਜੱਟ ਕਲਾੜੀ ਪੱਟ।
ਖੁ- ਖੁੰਝਾ ਕੁੜਤਾ ਓਕੇ। ਜੂ ਜੂ ਖੇਤ ਨਿਬੜੀ ਜਾਂਦੇ, ਕਹੀ ਛੋਟੀ ਹੁੰਦੀ ਜਾਈ ਜਾਂਦੀ ਆ।
ਤੇ ਬਾਕੀ ਅੱਜ ਅਸੀਂ ਪਹੁੰਚੇ ਆ ਗੋਗੀ ਉਹਨਾਂ ਕੋਲੇ ਬੀਜ ਲੈ ਕੇ, ਤੇ ਹੁਣ ਸਾਡੀ ਡਿਊਟੀ ਗੋਗੀ ਉਹਨਾਂ ਕੋਲ ਆ। ਸ਼ਾਮ ਨੂੰ ਅੱਜ ਥੋੜੇ ਜਿਹੇ ਤੰਗ ਰਹਾਂਗੇ, ਜ਼ਿਆਦਾ ਨਹੀਂ ਰਹਿੰਦੇ।
ਨਾ ਭਾਗਾ ਚ ਕਹਿੰਦਾ ਗਲੂਕੋਸ ਨਾਲੇ ਰੱਖਣੇ
ਨਾ ਤੰਗ ਤਾਂ ਹੈਗੇ ਆ।
ਮੈਂ ਹੁਣ ਸੁਣ ਲੈ ਮੇਰੀ ਗੱਲ, ਸੁਣ ਲੈ ਪਹਿਲਾਂ ਧਿਆਨ ਨਾਲ।
ਆ।
ਇਹਨੇ ਕਹਿੰਦਾ ਜਿਵੇਂ ਤੁਹਾਡੀਆਂ ਕਮਾਈਨਾਂ ਲੈ ਕੇ ਗਿਆ ਤਾਂ ਉਵੇਂ ਖੜਾਤੀਆਂ ਲਿਆ ਕੇ ਘਰਾਂ।
ਹਾਂ ਹਾਂ
ਮੈਂ ਹੁਣ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਵੇਂ ਤੂੰ ਕਮਾਈਨਾਂ ਘਰਾਂ ਖੜਾਈਆਂ, ਮੈਂ ਵੀ ਤੈਨੂੰ ਘਰਾਂ ਚਾਚੀ ਨੂੰ ਸੰਭਾ ਕੇ ਆਉਂਗਾ ਵੀ ਲੈ ਜਿਵੇਂ ਤੇਰਾ ਬੰਦਾ ਉਵੇਂ ਹੀ ਦੋ
ਹਾਂ ਹਾਂ ਹਾਂ
ਨਾ ਤੇ ਤੂੰ ਕਿਆ?
ਚਾਰ ਕਿਲੋ ਵੀ ਉਵੇਂ ਹੀ ਬੰਦਾ ਭਾਈ ਦੋ ਚਾਰ ਕਿਲੋ ਵਾਧੇ ਹੋਊਗਾ, ਘੱਟ ਨਹੀਂ ਹੈਗਾ, ਠੀਕ ਹੈ ਨਾ?
ਹੂੰ ਹੂੰ
ਬਾਕੀ ਹੁਣ ਤੂੰ ਦੱਸ ਭਾਗਿਆ ਚ ਤੇਰਾ ਕੀ ਕਹਿਣਾ?
ਬਾਕੀ ਆਇਆ ਵੀ ਉੱਥੇ ਹਾਲੇ ਤਾਂ ਟਾਈਮ ਨਾਲ ਦੁਕਾਨਾਂ ਖੁੱਲੀਆਂ, ਦਵਾ ਕੇ ਘਬਰਾਹਟ ਦੀ ਦਵਾਈ ਲਿਆਓ।
ਹਾਂ ਨਹੀਂ ਅਸੀਂ ਸਾਨੂੰ
ਘਬਰਾਹਟ ਦੀ ਦਵਾਈ
ਘਬਰਾਹਟ ਦੀ ਮੱਘਰ ਸਿੰਘ ਵਾਲੇ ਕੀੜਿਆਂ ਵਾਲੀ ਦਵਾਈ ਲਿਆਓ।
ਘਬਰਾਹਟਾ ਨਹੀਂ ਹੁੰਦਾ।
ਉਹਨੂੰ ਉਹਨੂੰ ਜਾ ਕੇ ਐਂ ਕਹਿ ਦੀ ਸਰਪੰਚ ਕੇ ਬਾਈ ਮੱਘਰ ਸਿੰਘ ਵਾਲੇ ਕੀੜਿਆਂ ਦੀ ਦਵਾਈ ਦੇ ਦੇ, ਉਹਨੇ ਆਪੇ ਦੇ ਦੇਣੀ ਥੋੜੀ ਥੋੜੀ।
ਹੂੰ ਚੱਲ ਚੱਲੀਏ ਯਾਰ, ਆਪਾਂ ਤੇ ਬਹਿਣ। ਬਾਕੀ ਬਈ ਪੂਰਾ ਬਲੌਗ ਦੇਖਿਓ ਅੱਜ ਵਾਲਾ, ਪੂਰਾ ਘੈਂਟ ਹੋਣੇ ਵਾਲਾ।
ਹਾਂ, ਤੇ ਬਾਕੀ
ਤੇ ਚੱਲਦੇ ਆ, ਬਾਕੀ ਕਰਦੇ ਆ ਵੀਡੀਓ ਸਟਾਰਟ।
ਅਰੇ ਕਰ ਰਹੇ ਹੋ ਅੱਜ ਇਕੱਠੇ ਹੋ?
ਉਹ ਬਸ
ਨਾ ਨਾ ਇਕੱਠੇ ਹੋ ਰਹੇ ਹੋ ਇੱਕ ਦੂਜੇ ਨੂੰ
ਨਾ ਇੱਕ ਕ- ਕੱਲਾ ਕੁੱਲਾ ਨਾ ਪਿਓ ਅੱਜ, ਅੱਜ ਕੋਈ ਕੱਲਾ ਨਾ ਪਿਓ।
ਇੱਕ ਦੂਜੇ ਨੂੰ ਦੇਈ ਜਾਓ ਦਲਾਸੇ।
ਮੁਰਗੀਆਂ ਮੁਰਗੀਆਂ ਨੇ ਕਹਿਣਾ ਵੀ ਸਾਡੇ ਆਂਡੇ ਬਚ ਗਏ।
ਨਹੀਂ ਅਸੀਂ ਇੱਥੋਂ ਹੀ ਗਏ ਆ।
ਇੱਥੋਂ ਤਾਂ ਗਏ ਆ, ਤੁਹਾਡੀਆਂ ਆਦਤਾਂ ਵਿਗੜ ਗਈਆਂ ਨਾ।
ਉਹ ਨਾ ਜਿਹੜਾ ਰੇੜੀ ਵਾਲਾ ਹੋਊਗਾ ਕਹੂਗਾ ਘਰ ਵਾਲੇ ਆ ਪੈਸੇ ਗਿਣੀ, ਕਹੂਗਾ ਅੱਜ ਹਜ਼ਾਰ ਰੁਪਏ ਦਾ ਘਾਟਾ ਪੈ ਗਿਆ ਉਹਨੂੰ, ਕਹੂਗਾ ਨਾਲੇ ਸੋਚੂਗਾ।
ਗ- ਇਹ ਇਹ ਚਾਚਾ ਉਹਦੀ ਗੱਲ ਕਰਦਾ ਜਿਹੜਾ ਜਿਹੜਾ ਕਹਿੰਦਾ ਤੁਹਾਨੂੰ ਸਮਾਨ ਭੇਜਦਾ ਤਾਂ ਨਾ, ਕਹਿੰਦਾ ਉਹਦੀ ਘਰ ਵਾਲੀ ਕਹੂਗੀ ਅੱਜ ਇੱਕ ਬੰਦਾ ਆਇਆ ਨਹੀਂ
ਹਾਂ,
ਚਲੋ ਠੀਕ ਹੈ ਬਾਈ, ਓਕੇ, ਵੀਡੀਓ ਕਰਦੇ ਹਾਂ ਸ਼ੁਰੂ।
ਲੱਗਦਾ।
ਸੋ ਮਿਲਦੇ ਆ।
ਲਓ ਜੀ ਮਿੱਤਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਚਾਚਾ ਚੱਲ ਰਿਹਾ ਕੰਮ ਜੋਰਾਂ ਤੇ?
ਹੋਰ ਜ਼ੋਰ ਲੱਗਿਆ ਪੂਰਾ।
ਪੂਰਾ ਜ਼ੋਰ ਲੱਗਿਆ ਵਾ। ਉਧਰ ਆਪਣੇ ਦੂਏ ਬੰਦੇ ਵੀ ਵਿਹਲੇ ਹੋ ਗਏ ਹਨਾ ਅੱਜ, ਇੱਥੇ ਆਉਂਦੇ ਹੋਣੇ ਆ ਉਹ ਵੀ ਬਸ ਨੇੜੇ ਜੀ।
ਇੱਥੇ ਆਉਂਦੇ ਹੋਣੇ ਕਿਤੇ।
ਮੈਨੂੰ ਕਹਿੰਦਾ ਤਾਂ ਕਹਿੰਦਾ ਸਾਧੂਗੜ੍ਹ ਤੇ ਤੁਰ ਪਏ, ਇੱਥੇ ਕਿਤੇ ਉਹ ਆ ਰਹੇ ਆ।
ਅੱਜ ਤਾਂ ਇਹਨਾਂ ਦੇ ਸਾਰਿਆਂ ਦੇ ਕੀੜੇ ਰੋਣਗੇ ਅੱਜ।
ਹੈ ਹਾਂ,
ਅੱਜ ਹਾਈ ਦਵਾਈ ਵੀ ਹੋਣੀ ਆ ਸ਼ਾਮ ਨੂੰ ਕੀੜਿਆਂ ਦੀ।
ਕੀੜਿਆਂ ਦੀ?
ਹੂੰ,
ਅੱਛਾ, ਉਹ ਕਾਤੇ ਹੈ ਕੋਈ ਗੱਲ?
ਹੈਗਾ ਕੋਈ ਰਾਜ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂ,
ਚੱਲ ਦੇਖੀਏ ਕਿਤੇ ਮੈਨੂੰ ਲੱਗਦੇ ਆ ਉਰੀ ਉਰੀ ਕਿਤੇ ਲੱਗਦੇ ਆ ਆਉਂਦੇ। ਬਾਈ ਉਹ ਨਹੀਂ ਆ ਗਏ ਹੈ? ਹਾਂ ਹਾਂ ਹਾਂ, ਹੁਣ ਅੱਜ ਇਹਨਾਂ ਦਾ ਰਾਤ ਨੂੰ ਜੀ ਨਹੀਂ ਲੱਗਣਾ।
ਅੱਗੇ ਫਿਰ
ਅੱਜ ਇਹਨਾਂ ਦਾ ਰਾਤ ਨੂੰ ਜੀ ਨਹੀਂ ਲੱਗਣਾ।
ਅੱਜ ਤਾਂ ਕੀੜੇ ਕਹਿਣਗੇ ਟੱਪੂ ਟੱਪੂ ਅੱਜ।
ਚੱਲ ਚੱਲੀਏ, ਆਪਾਂ ਕਣਕ ਬੀਜੀ ਐ ਨਾ, ਇਹ ਤਾਂ ਵਿਹਲੇ ਆ ਹੁਣ, ਆਪਣਾ ਕੰਮ ਬਹੁਤ ਪਿਆ, ਚੱਲੀਏ।
ਚਾਹੀਦਾ ਨੂੰ ਮੂਹਰੇ ਜਾਇਆ ਮਾੜਾ ਜਿਹਾ, ਕਹ ਕਿੰਨਾ ਸਾਰੀ ਜਾਂਦੇ ਆ।
ਆਪੇ ਲੰਘ ਜਾਣਾ ਇਹਨਾਂ ਨੇ, ਚੱਲ ਚੱਲੀਏ ਆ ਜਾ।
ਉਹ ਆ ਗਿਆ ਦਿਲਪ੍ਰੀਤ, ਇਹ ਸਮਝ ਨਹੀਂ ਆਉਂਦੀ ਹੁੰਦੀ ਯਾਰ। ਉਹ ਆ ਗਿਆ।
ਚਾਚਾ ਕਹਿੰਦਾ ਅੱਜ ਇਹਨਾਂ ਦੇ ਕੀੜੇ ਰੌਣਗੇ ਕਹਿੰਦਾ।
ਹਾਂ ਚਾਚਾ ਕਰਿਆ, ਬਹੁਤ ਸੋਹਣਾ ਹੋ ਗਿਆ ਕੰਮ
ਹਾਂ ਦੇਖ ਲੈ, ਇਹਨਾਂ ਨੇ ਦੋ ਕਿੱਲਿਆਂ ਨੂੰ ਦੋ ਵਜਾਤੇ, ਜੇ ਚਾਰ ਹੁੰਦੇ ਹਨੇਰਾ ਕਰਕੇ ਆਉਂਦੇ।
ਹੈ।
ਇਹਦੇ ਚ
ਉਹ ਪਤਾ ਕੀ ਆਉਣ ਨੂੰ ਟਾਈਮ ਉਹਦੇ ਚ ਨਾ ਹਾਈਡ੍ਰੋਲਿਕ ਘੱਟ ਤਾ, ਆਉਂਦੇ ਆਉਂਦੇ ਥੋੜਾ ਸਟੀਅਰਿੰਗ ਉਹਦਾ ਲੋਕ ਹੁੰਦਾ ਤਾ, ਫਿਰ ਹਜ਼ਾਰ ਚੱਕਰਾਂ ਪਰ ਲਿਆਇਆ।
ਫੜ ਲੇਗਾ।
ਚਲ ਐ ਵੀ ਕਿੰਨੀ ਕੁ ਦੂਰ ਤੇ ਆਉਣਾ ਤਾਂ, ਸਾਧੂਗੜ੍ਹ ਤੋਂ ਤਾਂ ਆਉਣਾ ਤਾਂ ਤੇ ਨਹੀਂ, ਤਾਂ ਕਰਕੇ ਆਪਾਂ ਆਪਣਾ ਆਰਾਮ ਨਾਲ ਭਜਾਈ
ਇਹ ਤਾਂ ਹੈ।
ਤੇਲ ਪਾ ਲੈ ਕਰੋ।
ਤਾਂ। ਇਹ ਚਾਚੇ ਨੇ ਤਾਂ ਦੇਖੀ ਉਹ ਮਸ਼ੀਨ ਕਿਵੇਂ ਆਈ ਆ,
ਮੈਨੂੰ ਐਂ ਕਰਦੀ ਸੀ, ਐਂ ਕਰਦੀ ਸੀ।
ਉਹ ਉੱਪਰ ਫਿਰ ਰੱਖੇ ਕਰੋ ਇੱਕ ਪੀਪੀ, ਦੋਹਾਂ
ਐ ਤੇ ਕਰਦੀ ਤੀ ਨਾ।
ਨਹੀਂ ਹੈਗੀ। ਉਹ ਪਤਾ ਕਾਰਨ ਕਿਆ ਹੈ, ਸੁਣ ਮੇਰੀ ਗੱਲ,
ਮਸ਼ੀਨਾਂ ਦੀ ਇੱਕ ਪੀਪੀ।
ਸੁਣ ਲੈ ਪਹਿਲਾਂ
ਉਹਦਾ ਜੱਕ ਦੀਆਂ ਉਹ ਪੈਣਗੇ, ਸੀਲਾਂ ਪੈਣਗੀਆਂ।
ਸੀਲਾ।
ਅੱਛਾ,
ਹਾਂ,
ਤੇ ਤੁਹਾਡਾ ਕਿੰਨਾ ਰਹਿ ਗਿਆ ਹੁਣ?
ਚੱਲ ਚੱਲ ਆਪਣਾ ਕੰਮ ਬਹੁਤ ਪਿਆ, ਚੱਲ ਚੱਲੀਏ।
ਬਸ ਸਾਡੇ ਤਿੰਨ ਸਾਢੇ ਤਿੰਨ ਕਿੱਲੇ ਪਏ ਆ, ਖੜ ਜਾ।
ਇਹ ਇਹ ਤਾਂ ਇਹ ਤਾਂ ਵਿਹਲੇ ਆ ਹੁਣ।
ਵਿਹਲੇ ਨਹੀਂ
ਉਹ ਬੀਜ ਜਿਹੜਾ ਤੁਸੀਂ ਬੀਜ ਕਹਿੰਦੇ ਤੇ ਤੁਹਾਡਾ ਕੀ ਪ੍ਰੋਗਰਾਮ ਫਿਰ?
ਹਾਂ ਲਿਚ ਪਾਪਾ ਕਿੱਥੇ ਛੋਟਾ?
ਉਹ ਘਰੇ ਹੀ ਆ ਨਾ ਤਾਂ ਤੁਸੀਂ ਆਉਣ ਦਿੱਤਾ ਉਹਨੂੰ, ਫਿਰ ਤਾਂ ਮੈਂ ਫੋਨ ਕਰਕੇ ਚਾਚੇ ਨੂੰ। ਮੈਂ
ਭਲਾ ਸਾਨੂੰ ਪੁੱਛਿਆ
ਇਹ ਬਾਈ ਸ਼ੁਰੂ ਤੋਂ
ਤਾਂ ਤੁਹਾਡੇ
ਵੀ ਨਹੀਂ ਕੁਛ ਦੱਸੇ।
ਹੀ ਇਹ ਇਹ ਸ਼ੁਰੂ ਤੋਂ ਹੀ ਬਾਈ ਇਹ ਜਿਹਾ
ਐ ਜਾ,
ਮੈਂ ਤਾਂ ਫਿਰ ਇਹ
ਸੁਭਾਅ ਇਹਦਾ ਹੈ।
ਹਾਂ ਚੱਲ ਕੋਈ
ਤੁਹਾਡੇ ਮੈਨੂੰ ਆਇਆ ਤੁਸੀਂ ਟਰੈਕਟਰ ਲੈ ਕੇ ਜਾਣਾ, ਮੈਂ ਚਾਚੇ ਨੂੰ ਤਾਂ ਨਹੀਂ ਬੁਲਾਇਆ ਹੈਗਾ।
ਨਾ ਨਾ ਨਾ,
ਅਸੀਂ ਕਿੱਥੇ ਨੂੰ ਜਾਣਾ ਤਾਂ?
ਚਾਚੇ ਦਾ ਵਿਹਲਾ ਘਰਾਂ ਤੋਂ ਬੀਜ ਲੈਣ ਨਾਲ ਤੂੰ ਕਹਿੰਦਾ ਘਰ ਨੂੰ ਜਾਣਾ ਬੀਜ ਲੈ।
ਚੱਲੀਏ ਯਾਰ ਆਪਾਂ ਆਪਣਾ ਕੰਮ
ਉਹ ਕੋਈ ਨਾ, ਉਹ ਕਹਿੰਦਾ ਆ ਸਾਢੇ ਤਿੰਨ ਕਿੱਲੇ ਰਹਿ ਗਏ ਆਪਣੇ।
ਉਹ ਤੁਹਾਡੇ ਕਿੰਨੇ ਕਿੱਲੇ ਰਹਿ ਗਏ ਹੁਣ?
ਖਾਸੇ ਪਏ ਆ, ਦੋ ਦੋ ਉਹ ਪਏ ਆ ਤੇ ਇੱਕ ਆ ਪਿਆ
ਖਾਸੇ ਕਿੱਥੇ ਯਾਰ, ਫਿਰ ਤਿੰਨ ਹੋ
ਫੇਰ
ਤੁਹਾਨੂੰ
ਗਏ।
ਤਿੰਨ ਸਾਢੇ ਤਿੰਨ ਹੋ ਗਏ,
ਇੱਕ ਮਸ਼ੀਨ ਬੀਜ ਦੂਗੀ? ਨਹੀਂ, ਮਸ਼ੀਨਾਂ ਆ ਗਈਆਂ, ਮੈਂ ਦੋ ਦੇਖ ਲੈ ਫਿਰ।
ਬੜੀਆਂ ਮਸ਼ੀਨਾਂ ਆ ਗਈਆਂ,
ਚਲ ਆ ਜਾ ਯਾਰ, ਅਸੀਂ ਰੋਟੀ ਵੀ ਖਾਣੀ ਆ ਲੈ ਤਾਂ ਖਾ ਖੂ ਕੇ ਆ।
ਜੇ ਬੀਜੂਗੇ ਬਾਈ ਤਾਂ ਹੀ ਵੱਢੂਗੇ ਜੇ।
ਨਹੀਂ ਦੇਖ ਲਓ ਬਾਈ ਚਾਚਾ, ਮੈਂ ਤਾਂ ਕਹਤਾ ਬਾਈ ਮਸ਼ੀਨਾਂ ਆ ਗਈਆਂ, ਬੋਲ ਜੇ ਤੇ ਤੇ ਨਹੀਂ ਬਜਾਈ ਹੋ ਰਹੀ।
ਮਸ਼ੀਨਾਂ ਆ ਗਈਆਂ।
ਉਹ ਪਾਪਾ ਜੀ ਨੇ ਜੇ ਆਉਣਾ ਤਾਂ ਥੈਲਾ ਤਾਂ ਮੰਗਾ ਲਾ।
ਉਹ ਹੁਣ ਚਾਚੇ ਨੂੰ ਬਾਅਦ ਚ ਲਿਆਵਾਂਗੇ, ਮੈਂ ਡਿੰਪਾ ਚ ਲਿਆਉਣੇ ਥੈਲਾ ਕਿਹੜਾ।
ਉਹ ਸਾਡੇ ਕੋਲ ਬੀਜ ਨਹੀਂ ਹੈਗਾ, ਅਸੀਂ ਬੀਜਣਾ ਹੈ।
ਤੇ ਪਹਿਲਾਂ ਤੁਸੀਂ ਬੀਜ
ਉਹ ਕਿੰਨਾ ਰੋਨੇ ਆ ਓਏ।
ਭਾਗਾ ਚਾ ਕਹਿੰਦਾ, ਭਾਗਾ ਚਾ ਕਹਿੰਦਾ ਅੱਜ ਇਹਨਾਂ ਦੇ ਰਾਤ ਨੂੰ ਕੋਲ ਪੈਣਾ ਪੈਣਾ ਕਹਿੰਦਾ।
ਹਾਂ ਹਾਂ
ਛੋਟੇ ਛੋਟੇ ਪਾਪੇ ਨੂੰ ਕਹਿੰਦਾ ਕਹਿੰਦਾ ਅੱਛਾ ਲੈਟਰ ਲੈਟਰ ਉਸਨੇ ਰੱਖੇ ਵੇ ਆ।
ਰਾਦਾ ਦਾ ਕੁਝ ਨਹੀਂ। ਹਾਂ ਆ ਲੈਟਰ ਕਿਹਦਾ ਦੇਖੀ ਚੱਕੀ ਹੈ? ਗੋਗੀ ਦਾ।
ਆ ਦੇਖ ਅੱਗਾ ਲਾ ਰਹੇ ਤੇ ਨਾਲ ਦੀ ਨਾਲ ਕੰਮ।
ਅੱਛਾ ਲੈਟਰ ਨਾ ਖੇਡਣਾ ਡਾਈ ਤਾਂ ਫੁੱਲ ਕਰੀ ਫਿਰਦੇ ਆ ਮਸ਼ੀਨ 'ਚ, ਬੀਜ ਕਿ ਨਹੀਂ ਤੇ ਹਵਾ ਲੈ ਗਿਆ ਹੈ ਗੋਗੀ।
ਹੁਣ ਕਣਕ ਪਾਵਾਂ ਕਿ ਬੀਜ ਪਾਵਾਂ, ਇਹ ਦੱਸ
ਨਾ ਬੀਜ ਵੀ ਹੈਗਾ ਨਾ ਸਾਡੇ ਕੋਲ, ਉਹਦੇ ਥੱਲੇ ਪਿਆ ਭਰਾ,
ਆਈ ਆ
ਪਹਿਲੇ ਗੇੜੇ 'ਚ ਤਾਂ ਪਹਿਲਾਂ ਮੀਡੀਅਮ ਲਾ ਲਿਆ ਕਰ ਜਮਾਂ ਹੀ ਹੌਲੀ ਹੌਲੀ ਹਨਾ।
ਪਹਿਲੇ ਮੀਡੀਅਮ 'ਚ ਆ।
ਹਾਂ ਹਾਂ ਫਿਰ ਉਹ ਪਿੱਛੇ ਵਾਲੇ ਨੂੰ ਬੰਦੇ ਨੂੰ ਆਰਾਮ ਨਾਲ।
ਐਦਾ ਕਰਦਾ
ਕਿਹੜਾ ਉਹ ਤਾਂ ਨਵੇੜਤਾ, ਉਹ ਵੀ ਨਵੇੜਤਾ। ਬਸ ਆ ਆ ਰਹਿ ਗਏ ਸਾਡੇ ਕੋਲ ਤਿੰਨ ਕਿੱਲੇ ਬਸ। ਆਏ
ਬਸ ਫਿਰ ਬੀਜ ਦੇ ਹੌਲੀ ਹੌਲੀ ਨਜ਼ਾਰੇ ਨਾਲ। ਹੁਣ ਬੀਜ ਪਾਉਣਾ ਕਿ ਕਣਕ ਪਾਉਣੀ ਆ?
ਆਪਾਂ ਚੱਕ ਕੇ ਦੋ ਚੀਜ਼ਾਂ ਪਾ ਦੇ, ਕੋਈ ਗੱਲ ਨਹੀਂ, ਦੋ ਚੀਜ਼ਾਂ ਪਾ ਦੇ ਚੱਕ ਕੇ।
ਮੈਂ ਤਾਂ ਕਣਕ ਲਿਆਇਆ।
ਤੇ ਚਾਚਾ ਦੋ ਦਬੱਲੇ ਤੇ ਫੜ ਲੈ ਇਹਨੂੰ ਥੱਲੇ ਨੂੰ ਚੱਕ ਕੇ ਉਹ ਮ- ਕਹਾਣੀ ਸਰਦੀ ਬਾਈ ਦੇ ਸ਼ਤਾਬਦੀ ਐਕਸਪ੍ਰੈਸ ਮਾਂਗ ਸਾਲੀ ਚੀਕਾ ਕਢਾ ਦੇ।
ਹਾਂ, ਉਹ ਮਾਰਨਾ ਸਾਲਾ ਬਕਾ ਕੇ ਮੈਂ ਸ਼ਤਾਬਦੀ ਮੈਂ।
ਹਵਾ ਤਾਂ ਐ ਭਰ ਲੈਂਦਾ ਮੂੰਹ 'ਚ ਜਿਵੇਂ ਉੜਨਾ ਹੁੰਦਾ ਇਹਨੇ।
ਗਿੱਲੇ ਆ। ਮੈਂ ਫਿਰ ਮੋਟਰਸਾਈਕਲ ਨਾ ਹੀ ਖੜਾਵਾਂ ਦੂਏ ਲੋਟ ਹਨਾ।
ਨਾ ਨਾ, ਉਹ
ਆ ਗੋਗੀ
ਇਹ ਚਾਚਾ
ਦੇਖ ਬਾਈ ਮੈਂ ਮਾੜਿਆ
ਕਿਹੜਾ ਬੀਜ ਆ ਇਹ?
ਅੱਧਾ ਪਾ ਦੇ, ਸੁੱਖਾ ਸੁੱਖਾ ਬੀਜ ਆ ਇਹ।
ਹੈ ਗੋਗੀ?
ਅੱਧਾ ਉੱਧਾ ਨਹੀਂ ਪੈਣਾ ਹੁਣ ਸਾਰੇ ਕਾਤੇ
ਇਹ ਅੱਧਾ ਪਾ ਦੇ, ਪੂਰਾ ਨਾ ਪਾਈ। ਆਹੀ ਕਿੱਲਾ ਬੀਜਣਾ ਇਹਦੇ ਨਾਲ, ਫਿਰ ਮਸ਼ੀਨ ਖਾਲੀ ਕਰਕੇ ਅੱਠ ਸੌ ਛੱਬੀ ਬੀਜਣਾ ਦੋ ਕਿੱਲਿਆਂ 'ਚ।
ਉਹ ਥੱਲੇ ਵਾਲਾ ਨਿਬੜ ਗਿਆ ਹੈ, ਥੱਲੇ ਵਾਲਾ ਨਿਬੜ ਗਿਆ।
ਹੈਂ, ਉਹ ਵੀ ਨਵੇੜਤਾ।
ਉਹ ਉਧਰ ਡਿੰਪਾ ਭਾਗਾ ਚੱਕ ਖੁੰਝੇ ਕੁੱਟਣ ਗਿਆ ਵਾ।
ਉਹ ਤਾਂ ਪਤਾ ਨਹੀਂ ਲੱਗਦਾ, ਕਹੀ ਤੋੜਤੀ, ਖਾ ਖਾ ਲੈਂਦਾ ਰੋਟੀ ਜ਼ਿਆਦਾ।
ਹਾਂ ਲੈ ਚੱਲ ਹਿੰਮਤ।
ਕਹੀ ਤਾਂ ਅੱਧਾ ਵੀ ਡਾਹ ਪਿਆ, ਅੱਧੀ ਕਹੀ ਉਹ ਪਈ ਹੈ।
ਹੁਣ ਕਿੱਲੇ ਦੱਸ ਟੋਟਲ ਕਿੰਨੇ ਰਹਿ ਗਏ?
ਬਸ ਬਰਾਸ ਬਰਾਸ ਰਹਿ ਗਿਆ ਸਾਰਾ ਕੰਮ, ਸਾਰਾ ਕੰਮ ਸਾਰਾ ਕੰਮ ਨਵੇੜਤਾ।
ਬਸ ਦਿਹਾੜੀ ਦਾ ਕੰਮ ਆ ਸਮਝ ਬਰਾਸ। ਬਰਾਸ ਕੱਲ੍ਹ ਨੂੰ ਜਾਣਾ?
ਬਰਾਸ ਹਲੇ ਪਾਪਾ ਜੀ ਪਹਿਲਾਂ ਗੇੜਾ ਮਾਰ ਕੇ ਆਊਗਾ।
ਨਹੀਂ ਹਲੇ ਬਰਾਸ ਮੈਨੂੰ ਲੱਗਦਾ ਥੋੜੇ ਜਿਹੇ ਨਰਮ ਜਿਹਾ।
ਆ ਦੇਖ, ਬਸ ਸਾਡੇ ਕੋਲ ਤਾਂ ਰਹਿ ਗਿਆ, ਅੱਜ ਸ਼ਾਮ ਨੂੰ ਵਿਹਲੇ ਆ ਅਸੀਂ।
ਚੱਲ ਠੀਕ ਹੈ ਡਿੰਪੇ ਚ ਆਪਾਂ ਬਰਾਸ ਗੇੜਾ ਮਾਰ ਕੇ ਆਉਨੇ ਆ। ਇਹ ਦੇਖਿਆ ਹੀ ਬਹੁਤਾ ਹੀ ਟਾਈਮ ਹੋ ਗਿਆ ਸਾਨੂੰ ਤਾਂ ਗੋਗੀ।
ਤੁਸੀਂ ਮਸ਼ੀਨਾਂ ਝਾੜ ਕੇ ਅੰਦਰ ਲਾਓ।
ਅੱਜ ਆਇਆ ਸਾਧੂਗੜ੍ਹ ਕਰੀ ਨੂੰ ਉੱਪਰ ਉੱਪਰ ਜੇ ਲੱਗੀ ਜਾਵੇ, ਮੈਂ ਕਿਵੇਂ ਏਰੀਆ ਜੇ ਖਾਲੀ ਹੋ ਗਿਆ। ਦਸ ਬਾਰਾਂ ਦਿਨ ਤਾਂ ਇੱਧਰ ਹੀ ਹੋ ਗਏ ਸਾਨੂੰ ਜਲਵੇੜੇ ਹੀ ਮਸ਼ੀਨਾਂ ਪੜੇ।
ਡਾਈ ਨੂੰ ਡਾਈ ਨੂੰ ਵੀ ਸੁੰਡੀ ਪੈ ਗਈ ਆ ਦੇਖ।
ਹੂੰ ਆ ਕਿੱਥੇ ਰਗੜਿਆ ਹੈ ਗੋਗੀ?
ਕਿਹੜਾ ਆ ਤਾਂ ਪੱਥਰ ਪਿਆ ਤਾਂ ਉਹ ਉਹ ਆਪਣੇ
ਫਾਇਦਾ
ਐ ਤਾਂ ਨਿਸ਼ਾਨੀ ਕੋਈ ਨਾ ਕੋਈ ਰੱਖਦਾ,
ਤਕਾਉਣੇ ਕੇ ਖੇਤ ਚ। ਬਸ ਬਸ ਇੰਨਾ ਕੇ ਪਾ ਦੇ, ਬਸ ਬਹੁਤ।
ਲੱਤ ਜੀ ਬਚੀ ਰਹੀ ਇਹਦੀ। ਇਹ
ਕੋਈ ਵੀ ਨਹੀਂ ਹਿੱਲਦੀ ਹੈਗੀ। ਬਸ ਥੱਲੇ ਰੱਖ ਦੇ ਬੀਜ, ਬੰਨ ਦੇ।
ਬੰਨ ਤਾਂ ਦੇਣ ਦੇ। ਹਾਂ ਜਾਣ ਲੱਗੇ ਨੇ ਫਿਰ ਤਾਂ ਦੇਖਣਾ ਵੀ।
ਗਲ ਪੈਂਦਾ ਫਿਰਦਾ ਚਾਚਾ, ਗਲ ਵੀ ਪੈਣ ਲੱਗ ਗਿਆ ਅੱਜ ਸ਼ਾਮ ਨੂੰ, ਇਹਨਾਂ ਦਾ ਔਖਾ ਹੋਇਆ ਵਾ।
ਲੈ ਗਾਲ ਅਸੀਂ ਕਾਹਤੋਂ ਪੈਣਾ, ਸਮਾਨ ਤੁਸੀਂ ਨਹੀਂ ਪੂਰਾ ਲੈ ਕੇ ਆਉਂਦੇ ਜਾਂ ਟਰੈਕਟਰ ਤੁਸੀਂ ਦੋ ਦੋ ਖਿੱਚੀ ਫਿਰਦੇ ਆ।
ਸਮਾਨ ਤੇਰਾ ਉਹਦਾ ਸਿੰਮੀ ਵਾਲਾ ਬੀਜ ਬੀਜਣਾ ਤਾਂ ਫਿਰ ਉਹ ਰੱਖਿਆ ਵਾ ਉਹਨੂੰ, ਮਤਲਬ ਬੀਜ ਹੋਰ ਸਹੀ ਨਹੀਂ, ਸਹੀ ਨਹੀਂ ਆ ਤਾਂ ਆਪਣੇ ਕਰਨਾ।
ਸਿੰਮੀ ਜਾਨੀ ਇੱਕ ਤਾਂ ਉਹਦੇ ਨਾਲ ਸਾਰਾ ਨਹੀਂ ਪਾਇਆ ਹੈਗਾ।
ਇਹੀ ਬੀਜਣਾ ਹੈ।
ਚੱਲ ਚੱਲੀਏ ਚਾਚਾ, ਨਿਬੇੜ ਗਈ ਆਪਾਂ ਕੰਮ।
ਪੰਜਾਹ ਕਿਲੋ ਸੱਤ ਸੌ ਗ੍ਰਾਮ,
ਜਾਓ ਜਾਓ ਜਾਓ, ਲੰਘੋ ਲੰਘੋ।
ਪੂਰਾ ਕਹਿੰਦੇ ਸਰਫੀ ਬਾਈ ਦੇ ਪੰਜਾਹ ਕਿਲੋ ਸੱਤ ਸੌ ਗ੍ਰਾਮ, ਸਾਢੇ ਸੱਤ ਸੌ ਗ੍ਰਾਮ ਪਾਤੀ ਬਾਈ।
ਸੱਤ ਸੌ ਗ੍ਰਾਮ।
ਚੱਲ ਠੀਕ ਹੈ, ਠੀਕ ਹੈ। ਅਸੀਂ ਬਰਾਸ ਕਿਹੜਾ ਮਾਰੀਏ ਦੇਖੀ ਹੁਣ ਵਿਹਲੇ ਹੁਣ।
ਓਕੇ ਬਾਏ।
ਤੁਸੀਂ ਇਕੱਠੇ ਹੋ ਰਹੇ ਹੋ ਵੈਸੇ, ਹੂੰ ਮੈਂ ਤੁਹਾਨੂੰ ਦੱਸਾਂ।
ਅਜੇ ਹੁਣ ਇਹਨਾਂ ਨੂੰ ਬੀਜ ਫੜਾ ਕੇ ਗਏ ਤੇ ਫੇਰ ਬੁਲਾ ਲਿਆ, ਕਹਿੰਦੇ ਆ ਢੇਲੀਆਂ ਨੂੰ ਅੱਗ ਲਾ ਕੇ ਜਾਓ। ਪਾਕ ਸਿਓ ਕੰਮ ਚੰਗੇ ਆ ਯਾਰ, ਇਹ ਕਿਤੇ ਵਿਹਲੇ ਆ ਅਸੀਂ ਯਾਰ। ਚੱਲ ਕਰਦਾ ਇਹਨੂੰ ਮੈਂ ਸਾਈਡ ਹੈ। ਬਸ ਬੀਜ ਬੂਜ ਤਾਂ ਨਹੀਂ ਕੱਢਣਾ ਇਹ ਚੋਂ ਹੈ? Okay okay. ਇਹ ਖੇਤ ਆਪਣੇ ਰੌਣੀ ਤੋਂ ਬਾਅਦ ਫਿਰ ਵਾਏ ਨਹੀਂ ਹੈਗੇ, ਇਹ ਖਰਾਬ ਨਹੀਂ ਤੇ ਇੰਨੇ ਤੇ ਬਹੁਤ ਸੋਹਣੀ ਗਿੱਲ ਦੇ ਚੱਲ ਰਿਹਾ ਕੰਮ। ਮੈਂ ਡਿੰਪੇ ਨੇ ਆ ਕੇ ਅੱਗ ਦੇ ਮਘੇਲੇ ਪਾਤੇ, ਅਸੀਂ ਚਲੇ ਗਏ ਤੇ ਘਰ ਨੂੰ ਫੇਰ ਬੁਲਾਇਆ ਸਾਨੂੰ ਇਹਨਾਂ ਨੇ।